ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਅਗਲੀ ਲਾਈਨ ਦਾ ਪਹਿਲਾ ਅੱਖਰ। ਅਗਲੀ ਲਾਈਨ ਦਾ ਨਾਮ ਕੀ ਆ? ਅੰਤਮ ਵਰਗ, ਠੀਕ ਹੈ? ਤੇ ਇਹਦਾ ਪਹਿਲਾ ਅੱਖਰ ਕੀ ਆ? ਯਈਆ। ਤੇ ਚਲੋ ਆਪਾਂ ਲਿਖਣਾ ਸ਼ੁਰੂ ਕਰੀਏ। ਹਾਂਜੀ ਬੱਚਿਓ, ਯਈਆ ਲਿਖਣ ਲਈ ਪਹਿਲਾਂ ਆਪਾਂ ਦੂਜੀ ਲਾਈਨ ਦੇ ਉੱਪਰ ਲਾਵਾਂਗੇ ਸਿੱਧੀ ਲਾਈਨ ਇਸ ਤਰ੍ਹਾਂ, ਠੀਕ ਹੈ? ਉਸ ਤੋਂ ਬਾਅਦ ਆਪਾਂ ਇਧਰੋਂ ਐਵੇਂ ਲਾਈਨ ਲੈ ਕੇ ਜਾਣੀ ਆ, ਕਰਵ ਲਾਈਨ। ਆਹ ਲਾਈਨ ਨੂੰ ਕ੍ਰਾਸ ਕਰਕੇ ਇੱਥੇ ਇਹਨੂੰ ਛੱਡ ਦੇਣਾ, ਠੀਕ ਹੈ? ਉਸ ਤੋਂ ਬਾਅਦ ਆਪਾਂ ਇੱਧਰ ਨੂੰ ਕਰਵ ਲਾਈਨ ਬਣਾਉਣੀ ਆ ਇਸ ਤਰ੍ਹਾਂ, ਠੀਕ ਹੈ? ਇਸ ਤੋਂ ਬਾਅਦ ਆਪਾਂ ਇਸ ਲਾਈਨ ਨੂੰ ਲੈ ਜਾਣਾ ਹੈ ਉੱਪਰ ਇੱਥੇ ਇਹਦੇ ਕੋਲ, ਠੀਕ ਹੈ? ਇਸ ਲਾਈਨ ਦੇ ਉੱਪਰੋਂ ਫਿਰ ਆਪਾਂ ਇਹਨੂੰ ਇੱਧਰ ਸਿੱਧੀ ਲਗਾਵਾਂਗੇ ਇਸ ਤਰ੍ਹਾਂ ਤੇ ਉੱਪਰੋਂ ਲਾਈਨ ਲੈ ਕੇ ਆਵਾਂਗੇ। ਇੱਥੋਂ ਸ਼ੁਰੂ ਕਰਕੇ ਇੱਥੇ ਆਪਾਂ ਇਹਦੇ ਨਾਲ ਟੱਚ ਕਰ ਦੇਣਾ ਤੇ ਆਹ ਲਾਈਨ ਹਟਾ ਦਾਂਗੇ ਤਾਂ ਕਿ ਤੁਹਾਨੂੰ ਭੁਲੇਖਾ ਨਾ ਪਵੇ। ਇਹ ਆਪਣੇ ਕੋਲੇ ਬੱਚਿਓ ਬਣ ਗਿਆ ਯਈਆ। ਹਾਂਜੀ ਬੱਚਿਓ, ਇਹ ਔਖਾ ਨਹੀਂ ਆ, ਪਰ ਥੋੜਾ ਜਿਹਾ ਸਮਝਣ ਦੀ ਗੱਲ ਆ ਕਿ ਇਹਨੂੰ ਆਪਾਂ ਥੋੜਾ ਜਿਹਾ ਸਮਝਣਾ ਤੇ ਫਿਰ ਆਪਾਂ ਇਹਨੂੰ ਲਿਖਣਾ ਹੈ ਕਿ ਕਿਸ ਤਰ੍ਹਾਂ ਲਿਖ ਸਕਦੇ ਹਾਂ। ਹਾਂਜੀ ਬੱਚਿਓ, ਹੁਣ ਆਪਾਂ ਇੱਥੇ ਵੇਖਦੇ ਹਾਂ ਕਿ ਆਪਾਂ ਯਈਆ ਕਿਵੇਂ ਰਾਈਟ ਕਰ ਸਕਦੇ ਹਾਂ। ਪਹਿਲਾਂ ਆਪਾਂ ਕੀ ਕਰਾਂਗੇ? ਸਿੱਧੀ ਲਾਈਨ ਲਗਾਵਾਂਗੇ ਇਸ ਤਰ੍ਹਾਂ, ਠੀਕ ਹੈ? ਹਾਂਜੀ, ਸਿੱਧੀ ਲਾਈਨ ਲਗਾਉਣ ਤੋਂ ਬਾਅਦ ਆਪਾਂ ਇੱਥੇ ਲਗਾਵਾਂਗੇ ਕਰਵ ਲਾਈਨ ਤੇ ਇਸ ਲਾਈਨ ਨੂੰ ਆਪਾਂ ਇਹਦੇ ਨਾਲ ਟੱਚ ਥੱਲੇ ਨਹੀਂ ਕਰਨਾ, ਥੱਲੇ ਵਾਲੀ ਲਾਈਨ ਨਾਲ ਨਹੀਂ ਜੋੜਨਾ। ਫਿਰ ਆਪਾਂ ਇੱਥੋਂ ਇੱਧਰ ਨੂੰ ਕਰਵ ਲਾਈਨ ਲਗਾਵਾਂਗੇ ਸੱਜੇ ਪਾਸੇ, ਠੀਕ ਹੈ? ਤੇ ਉੱਪਰ ਲਿਜਾ ਕੇ ਇੱਥੇ ਤੱਕ ਇਹਨੂੰ ਆਪਾਂ ਛੱਡ ਦੇਣਾ। ਉਸ ਤੋਂ ਬਾਅਦ ਆਪਾਂ ਇੱਧਰ ਸਿੱਧੀ ਲਾਈਨ ਲਗਾਵਾਂਗੇ, ਇਹ ਵੀ ਛੋਟੀ ਲਗਾਉਣੀ ਆ, ਬਹੁਤ ਲੰਮੀ ਨਹੀਂ ਲਗਾਉਣੀ। ਉਸ ਤੋਂ ਬਾਅਦ ਇੱਥੇ ਇਹਨੂੰ ਇਸ ਲਾਈਨ ਨੂੰ ਜਦੋਂ ਛੱਡਤਾ, ਫਿਰ ਆਪਾਂ ਉੱਪਰੋਂ ਲਾਈਨ ਸ਼ੁਰੂ ਕਰਨੀ ਹੈ ਲੈ ਕੇ ਆਉਣੀ ਤੇ ਥੱਲੇ ਤੱਕ ਇਸ ਲਾਈਨ ਨਾਲ ਇਹਨੂੰ ਜੋੜ ਦੇਣਾ ਹੈ। ਹਾਂਜੀ ਬੱਚਿਓ, ਕੀ ਬਣ ਗਿਆ? ਯਈਆ। ਹਾਂਜੀ ਬੱਚਿਓ, ਹੁਣ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਪਲੇਨ ਜਗ੍ਹਾ ਤੇ ਲਿਖ ਕੇ ਵੇਖਾਂਗੇ ਕਿ ਆਪਾਂ ਯਈਆ ਕਿਵੇਂ ਲਿਖ ਸਕਦੇ ਹਾਂ, ਕਿਉਂਕਿ ਕਈ ਵਾਰ ਆਪਣੇ ਕੋਲ ਖਾਲੀ ਨੋਟਬੁੱਕ, ਪਲੇਨ ਨੋਟਬੁੱਕ ਹੁੰਦੀ ਆ ਸਾਫ਼ ਪੇਜ ਵਾਲੀ, ਤੇ ਜਾਂ ਫਿਰ ਆਪਣੇ ਕੋਲ ਸਲੇਟ ਹੁੰਦੀ ਆ, ਤਾਂ ਆਪਾਂ ਉਹਦੇ ਤੇ ਕਿਵੇਂ ਪ੍ਰੈਕਟਿਸ ਕਰਨੀ ਆ, ਹੁਣ ਤੁਸੀਂ ਉਹ ਵੇਖੋ। ਪਹਿਲਾਂ ਆਪਾਂ ਇੱਥੇ ਲਾਵਾਂਗੇ ਸਿੱਧੀ ਲਾਈਨ, ਠੀਕ ਹੈ? ਉਸ ਤੋਂ ਬਾਅਦ ਇੱਧਰ ਆਪਾਂ ਲਗਾਵਾਂਗੇ ਕਰਵ ਲਾਈਨ, ਠੀਕ ਹੈ? ਇਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈ? ਐਦਾਂ ਲਾਈਨ ਲਗਾਉਣੀ ਆ ਕਰਵ ਇੱਧਰ ਨੂੰ ਤੇ ਇਹਨੂੰ ਇੱਥੇ ਲਿਜਾ ਕੇ ਲੀਵ ਕਰ ਦੇਣਾ, ਠੀਕ ਆ? ਉਸ ਤੋਂ ਬਾਅਦ ਆਪਾਂ ਇੱਧਰ ਲੈ ਕੇ ਜਾਣਾ, ਇਹ ਵੀ ਛੋਟੀ ਜਿਹੀ ਲਾਈਨ ਲਗਾਉਣੀ ਆ, ਬਹੁਤ ਲੰਮੀ ਨਹੀਂ ਲਗਾਉਣੀ। ਫਿਰ ਆਪਾਂ ਲਾਈਨ ਨੂੰ ਲੈ ਕੇ ਆਵਾਂਗੇ ਉੱਪਰੋਂ ਬਿਲਕੁਲ ਸਿੱਧੀ ਤੇ ਥੱਲੇ ਇੱਥੇ ਤੱਕ ਲਗਾਵਾਂਗੇ। ਆਹ ਲਾਈਨ ਲਾਈਨ ਦੇ ਬਰਾਬਰ ਜਦੋਂ ਆ ਗਈ, ਥੋੜਾ ਜਿਹਾ ਇਹਦੇ ਤੋਂ ਨੀਵਾਂ ਲਗਾਵਾਂਗੇ ਇਸ ਲਾਈਨ ਨੂੰ। ਹਾਂਜੀ ਬੱਚਿਓ, ਇਹ ਆਪਾਂ ਵੇਖ ਲਿਆ ਕਿ ਆਪਾਂ ਯਈਆ ਕਿਵੇਂ ਲਿਖ ਸਕਦੇ ਹਾਂ। ਇਹਦੀ ਪ੍ਰੈਕਟਿਸ ਤੁਹਾਨੂੰ ਥੋੜੀ ਜਿਹੀ ਵੱਧ ਕਰਨੀ ਪਊਗੀ।
ਹਾਂਜੀ ਬੱਚਿਓ, ਆਪਾਂ ਇੱਕ ਵਾਰੀ ਯਈਆ ਨੇੜੇ ਤੋਂ ਲਿਖਣਾ ਸਿੱਖਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇੱਥੇ ਲਾਵਾਂਗੇ ਬਿਲਕੁਲ ਸਿੱਧੀ ਲਾਈਨ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੋਂ ਕਰਵ ਲਾਈਨ ਬਣਾਵਾਂਗੇ, ਜਿਵੇਂ ਆਪਾਂ ਬਣਾਈ ਸੀ ਪੱਪੇ ਦੀ, ਠੀਕ ਆ, ਪੱਪਾ ਅੱਖਰ ਦੀ ਆਪਾਂ ਲਾਈਨ ਬਣਾਈ ਸੀ ਜਿਵੇਂ। ਫਿਰ ਇੱਥੋਂ ਆਪਾਂ ਐਵੇਂ ਕਰਵ ਲਾਈਨ ਬਣਾਵਾਂਗੇ ਰਾਊਂਡ ਸ਼ੇਪ ਦਿੰਦੇ ਹੋਏ। ਫਿਰ ਇਹਨੂੰ ਇੱਥੇ ਆਪਾਂ ਉੱਪਰ ਲੈ ਕੇ ਜਾਣਾ ਇੱਦਾਂ, ਠੀਕ ਹੈ। ਫਿਰ ਆਪਾਂ ਇੱਧਰ ਸਿੱਧੀ ਸਲੀਪਿੰਗ ਲਾਈਨ ਬਣਾਉਣੀ ਆ ਛੋਟੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਉੱਪਰੋਂ ਲਾਈਨ ਲੈ ਕੇ ਆਉਣੀ ਆ ਇੱਦਾਂ, ਬਿਲਕੁਲ ਸਿੱਧੀ ਲਾਈਨ। ਹਾਂਜੀ ਬੱਚਿਓ, ਇਹ ਆਪਣੇ ਕੋਲ ਬਣ ਗਿਆ ਯਈਆ।
ਹਾਂਜੀ ਬੱਚਿਓ, ਤੁਸੀਂ ਯਈਆ ਲਿਖਣਾ ਆਰਾਮ ਨਾਲ ਸਿੱਖ ਸਕਦੇ ਹੋ, ਕੋਈ ਔਖਾ ਨਹੀਂ ਆ। ਬਸ ਇਹਦੀਆਂ ਦੋ ਲਾਈਨਾਂ ਜਿਹੜੀਆਂ ਨੇ ਉਹਨਾਂ ਨੂੰ ਆਪਾਂ ਧਿਆਨ ਨਾਲ ਲਾਉਣਾ ਕਿ ਇੱਕ ਕਰਵ ਲਾਈਨ ਲਗਾਉਣੀ ਆ, ਇਧਰੋਂ ਲੌਂਗ ਲੰਮੀ ਲਗਾਉਣੀ ਆ, ਫਿਰ ਇੱਧਰ ਨੂੰ ਲਗਾਉਣੀ ਆ, ਠੀਕ ਆ, ਥੋੜ੍ਹੀ ਜਿਹੀ ਟੇਢੀ, ਤੇ ਆਹ ਵੀ ਲਾਈਨ ਸਿੱਧੀ ਹੋਊਗੀ, ਇਹ ਵੀ ਸਿੱਧੀ ਹੋਊਗੀ, ਫਿਰ ਆਹ ਲਾਈਨ ਵੀ ਸਿੱਧੀ ਹੋਊਗੀ, ਠੀਕ ਹੈ। ਇਹਦੇ 'ਚ ਲਾਈਨਾਂ ਥੋੜ੍ਹੀਆਂ ਵੱਧ ਨੇ ਪਰ ਔਖਾ ਨਹੀਂ ਹੈਗਾ, ਤੁਸੀਂ ਵਾਰ-ਵਾਰ ਪ੍ਰੈਕਟਿਸ ਕਰਕੇ ਇਸ ਨੂੰ ਸਿੱਖ ਸਕਦੇ ਹੋ। ਹਾਂਜੀ ਬੱਚਿਓ, ਹੁਣ ਆਪਾਂ ਵੇਖਾਂਗੇ ਕਿ ਯਈਆ ਅੱਖਰ ਨਾਲ ਕਿਹੜੇ-ਕਿਹੜੇ ਸ਼ਬਦ ਸ਼ੁਰੂ ਹੁੰਦੇ ਆ। ਯਈਆ ਯੱਕਾ, ਯਈਆ ਯਾਕ। ਹਾਂਜੀ ਬੱਚਿਓ, ਯਾਕ ਕਿਹਨੂੰ ਕਹਿੰਦੇ ਆ? ਇੱਕ ਜਾਨਵਰ ਨੂੰ ਕਹਿੰਦੇ ਆ ਯਾਕ, ਠੀਕ ਹੈ। ਤੇ ਹੋਰ ਯਈਆ ਕੀ ਹੋ ਸਕਦਾ? ਯਈਆ ਯਾਤਰੀ। ਹਾਂਜੀ ਬੱਚਿਓ, ਯਾਤਰੀ ਕਿਹਨੂੰ ਕਹਿੰਦੇ ਆ? ਜਿਹੜਾ ਕੋਈ ਟਰੈਵਲ ਕਰਦਾ, ਸਫ਼ਰ ਕਰਦਾ, ਹਨਾ, ਬੱਸ ਤੇ ਕਰੇ, ਚਾਹੇ ਜਹਾਜ਼ ਤੇ ਕਰੇ, ਚਾਹੇ ਰੇਲ ਗੱਡੀ ਤੇ ਕਰੇ, ਠੀਕ ਹੈ, ਉਹਨੂੰ ਕੀ ਕਹਿੰਦੇ ਨੇ? ਯਾਤਰੀ। ਇੱਕ ਥਾਂ ਤੋਂ ਜਿਹੜਾ ਦੂਜੀ ਥਾਂ ਤੇ ਜਾਣ ਵਾਲਾ ਵਿਅਕਤੀ ਹੁੰਦਾ, ਉਹਨੂੰ ਯਾਤਰੀ ਕਿਹਾ ਜਾਂਦਾ। ਤੇ ਇਸ ਤੋਂ ਬਿਨਾਂ ਯਈਆ ਅੱਖਰ ਨਾਲ ਹੋਰ ਕਿਹੜੇ ਸ਼ਬਦ ਸ਼ੁਰੂ ਹੋ ਸਕਦੇ ਆ, ਇਹ ਤੁਸੀਂ ਆਪ ਵੀ ਲੱਭਣੇ ਆ। ਤੇ ਕੱਲ੍ਹ ਨੂੰ ਆਪਾਂ ਕਰਾਂਗੇ ਇਸੇ ਲਾਈਨ ਦਾ ਅਗਲਾ ਅੱਖਰ। ਅਗਲਾ ਅੱਖਰ ਕਿਹੜਾ ਹੈ? ਹਾਂਜੀ, ਰਾਰਾ। ਚਲੋ ਠੀਕ ਆ ਬੱਚਿਓ, okay, take care and bye bye.